ਬਹੁਤ ਹੀ ਖੂਬਸੂਰਤ ਪੰਡਾਲ, ਪੀਰ ਬਾਬਾ ਜਿੰਦਾ ਸ਼ਹੀਦ ਦੇ ਇਸ ਸਾਲਾਨਾ ਜੋੜ ਮੇਲੇ ਦੇ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਏ ਮੇਰੇ ਸਾਰੇ ਵੀਰ, ਮਾਤਾਵਾਂ, ਭੈਣਾਂ, ਬੱਚੇ, ਮੇਰੀ ਹਮ ਉਮਰ ਸਾਰੀ ਪ੍ਰਬੰਧਕ ਕਮੇਟੀ, ਸਾਰੇ ਸੱਜਣਾਂ ਦਾ ਸਭ ਤੋਂ ਪਹਿਲਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਨੂੰ ਨਿੱਘੀ ਜੀ ਆਇਆਂ ਨੂੰ ਆਖਦਾ ਜੀ। ਲੰਮੇ ਸਮੇਂ ਬਾਅਦ ਇੱਕ ਵਾਰ ਫਿਰ ਤੁਹਾਡੇ ਸਭ ਦੇ ਮੈਨੂੰ ਰੂਬਰੂ ਹੋਣ ਦਾ ਮੌਕਾ ਮਿਲਿਆ ਜੀ। ਤਕਰੀਬਨ ਅੱਠ ਦਸ ਸਾਲ ਪਹਿਲਾਂ ਵੀ ਮੈਂ ਇੱਥੇ ਹਾਜ਼ਰੀ ਲਵਾ ਕੇ ਗਿਆ ਸੀ ਤੇ ਉਹ ਯਾਦਾਂ ਅੱਜ ਵੀ ਤਾਜ਼ੀਆਂ ਨੇ ਦਿਲ ਵਿੱਚ। ਲੰਘੀ ਚਾਰ ਅਗਸਤ ਮੇਰਾ ਐਕਸੀਡੈਂਟ ਹੋ ਗਿਆ ਸੀ ਜੀ। ਬੜੀਆਂ ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ, ਅਸੀਸਾਂ ਕਿ ਬੜਾ ਮਾਲਕ ਨੇ ਬਚਾਅ ਕੀਤਾ ਜੀ। ਥੋੜਾ ਜਿਹਾ ਡਰੈਸ ਵਗੈਰਾ, ਲੀੜਾ ਕੱਪੜਾ ਪਹਿਨਣ ਦੀ ਥੋੜੀ ਤਕਲੀਫ ਹੁੰਦੀ ਹੈ ਅਜੇ ਵੀ। ਪ੍ਰਬੰਧਕਾਂ ਦੀਆਂ ਬਹੁਤ ਇਹਨਾਂ ਦੀ ਮੁਹੱਬਤ, ਪਿਆਰ ਇਹਨਾਂ ਦਾ। ਤੁਸੀਂ ਸਭ ਨੇ ਇੰਨੇ ਸੁਨੇਹੇ ਭੇਜੇ ਤੇ ਹਫ਼ਤਾ ਕੁ ਪਹਿਲਾਂ ਮੈਨੂੰ ਲੱਗਿਆ ਨਹੀਂ ਯਾਰ ਮੈਂ ਇਹ ਪ੍ਰੋਗਰਾਮ ਕਰੂੰਗਾ। ਸੋ ਪਰਮਾਤਮਾ ਦਾ ਸ਼ੁਕਰ ਹੈ, ਤੁਹਾਡੀਆਂ ਦੁਆਵਾਂ, ਤੁਹਾਡੇ ਮੈਂ ਦਰਮਿਆਨ ਹਾਂ ਜੀ, ਤੁਹਾਡੇ ਰੂਬਰੂ ਹਾਂ। ਕੁਛ ਦੇਰ ਮੈਂ ਤੁਹਾਡਾ ਮਨੋਰੰਜਨ ਕਰਨਾ ਜੀ, ਹਾਜ਼ਰੀ ਲਵਾਉਣੀ ਹੈ। ਸਿਆਣੇ ਕਹਿੰਦੇ ਨੇ, ਜਿੱਥੇ ਤਪ ਕੀਤਾ ਪੀਰਾਂ ਗੁਰੂਆਂ ਮਹਾਤਮਾ ਨੇ, ਜਿੱਥੇ ਤਪ ਕੀਤਾ ਪੀਰਾਂ ਗੁਰੂਆਂ ਮਹਾਤਮਾ ਨੇ, ਹੁੰਦਾ ਅਸਥਾਨ ਯੋਗ ਪੂਜਣੇ ਮਰੀਦਾਂ ਦਾ, ਹੁੰਦਾ ਸਥਾਨ ਯੋਗ ਪੂਜਣੇ ਮਰੀਦਾਂ ਦਾ। ਜਿਉਂਦਿਆਂ ਬੇਸ਼ੱਕ ਹੋਣ ਚੰਮ ਦੇ ਚਲਾਏ ਸਿੱਕੇ, ਰਿਹਾ ਨਾ ਨਿਸ਼ਾਨ ਬਾਕੀ ਪੰਬਰਾਂ ਪਲੀਤਾਂ ਦਾ। ਸੋ ਚੰਗਿਆਂ ਨੂੰ ਲੋਕ ਯਾਦ ਕਰਦੇ ਨੇ ਜੀ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀ ਬਦੌਲਤ, ਉਹਨਾਂ ਦੀਆਂ ਅਸੀਸਾਂ ਨਾਲ ਇਹ ਸੰਸਾਰ ਵਸਦਾ ਹੈ, ਅੱਗੇ ਵੱਧਦਾ ਫੁੱਲਦਾ ਹੈ। ਸੋ ਮੈਂ ਪ੍ਰੋਗਰਾਮ ਦਾ ਆਗਾਜ਼, ਪ੍ਰੋਗਰਾਮ ਦੀ ਸ਼ੁਰੂਆਤ ਕਰਾਂ ਜੀ। ਸਭ ਤੋਂ ਪਹਿਲਾਂ ਤੁਸੀਂ ਸਾਰੇ, ਅਸੀਂ, ਸਾਡੇ ਘਰਾਂ ਦੇ ਸੰਸਕਾਰ ਨੇ ਕਿ ਜਦ ਵੀ ਕਿਸੇ ਕਾਰਜ ਦੀ ਸ਼ੁਰੂਆਤ ਕਰੀਏ ਤਾਂ ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਮ ਲਈਦਾ ਜੀ। ਉਹ ਮਾਲਕ ਜਿਸ ਨੇ ਜ਼ਿੰਦਗੀ ਦਿੱਤੀ ਹੈ, ਇਹ ਸਾਰਾ ਖੇਲ ਅਖਾੜਾ ਰਚਿਆ, ਮੈਂ ਉਸ ਪਰਮਾਤਮਾ ਦਾ ਨਾਮ ਲਵਾਂ ਜੀ ਤੇ ਉਸ ਤੋਂ ਬਾਅਦ ਜੋ ਰੂਟੀਨ ਵਿੱਚ ਤੁਹਾਡਾ ਹੁਕਮ ਹੋਏਗਾ, ਤੁਹਾਡੇ ਕਰਕੇ ਆਏ ਆ, ਇੰਨੀ ਗਰਮੀ ਵਿੱਚ ਤੁਸੀਂ ਬੈਠੇ ਹੋ, ਜੋ ਤੁਸੀਂ ਸੁਣਨਾ ਚਾਹੋਗੇ ਉਹ ਤੁਹਾਡੀ ਨਜ਼ਰ ਕਰਦੇ ਰਵਾਂਗੇ ਜੀ। ਸੋ ਸਭ ਤੋਂ ਪਹਿਲਾਂ ਮੈਂ ਉਸ ਮਾਲਕ ਨੂੰ ਯਾਦ ਕਰਾਂ, ਪ੍ਰਮਾਤਮਾ ਦਾ ਨਾਮ ਲਵਾਂ।